ਪਰਗਤ ਸਿੰਘ ਜੀ ਥੈਂਕ ਯੂ ਸਪੀਕਰ ਸਾਹਿਬ ਵੈਸੇ ਤਾਂ ਚਨੋਕ ਕਿਉਂਕਿ ਬੜਕਾਂ ਤਾਂ ਬਹੁਤ ਮਾਰੀਆਂ ਜਾਂਦੀਆਂ ਸੱਚੀ ਗੱਲ ਇਹ ਆ ਆਪਾਂ ਸਾਰਿਆਂ ਨੇ ਪਤਾ ਕੀਤਾ ਕੀ ਆ ਆਪਾਂ ਆਪਣੀ ਦਾੜੀ ਨਾ ਪੁਲਿਸ ਦੇ ਹੱਥ ਫੜਾ ਲਈ ਆ ਇਹ ਗੱਲ ਮੰਨ ਜਾਓ ਆਪਾਂ ਪੁਲਿਸ ਸਟੇਟ ਬਣਾ ਕੇ ਬਹਿ ਗਏ ਆ ਇਸ ਗੱਲ ਨੂੰ ਕਿਉਂਕਿ ਡੈਮੋਕ੍ਰੇਸੀ ਇਦਾਂ ਨਹੀਂ ਹੁੰਦੀ ਜਿੱਦਾਂ ਦੀ ਆਪਾਂ ਚਲਾ ਰਹੇ ਆ ਸਪੀਕਰ ਸਾਹਿਬ ਮੈਨੂੰ ਬਾਕੀ ਤਾਂ ਪਤਾ ਨਹੀਂ ਦੁਆਬੇ ਦੇ ਵਿੱਚ ਕਦੀ ਵੀ ਇਹੋ ਜੀ ਗੱਲ ਨਹੀਂ ਹੋਈ ਸੀ ਕਿ ਇੱਕ ਮੇਰਾ ਕੈਂਡੀਡੇਟ ਕਾਰਪੋਰੇਸ਼ਨਲ ਇਲੈਕਸ਼ਨ ਦੇ ਵਿੱਚ ਤੜਕੇ 4 ਵਜੇ ਪੁਲਿਸ ਚੱਕ ਕੇ ਲੈ ਗਈ ਤੇ ਈਟੀਓ ਸਾਹਿਬ ਨੂੰ ਮੈਂ ਫੋਨ ਕੀਤਾ ਤੇ ਇੱਕ ਸੀਐਮ ਸਾਹਿਬ ਦੇ ਜਿਹੜਾ ਰਾਜਵੀਰ ਹੈ ਉਹ ਐਸਡੀ ਉਹਨੂੰ ਫੋਨ ਕੀਤਾ ਮੈਂ ਕਿਹਾ ਇਹ ਇਹ ਤੁਸੀਂ ਪਿਰਤਾਂ ਗਲਤ ਪਾ ਰਹੇ ਹੋ ਇਹ ਕਈ ਵਾਰੀ ਮੂੰਹ ਨਾ ਦਿੱਤੀਆਂ ਹੱਥਾਂ ਨਾ ਦਿੱਤੀਆਂ ਹੋਈਆਂ ਗੰਡਾ ਇਹ ਮੂੰਹ ਨਾ ਖੋਲਣੀਆਂ ਪੈਣੀਆਂ ਆਪਾਂ ਕਿੱਧਰ ਨੂੰ ਤੋਰ ਲਈ ਡੈਮੋਕਰੇਸੀ ਆਪਾਂ ਇੱਥੇ ਕਿਉਂਕਿ ਕੱਲ ਸਾਡੇ ਸਾਬਕਾ ਮੰਤਰੀ ਸਾਹਿਬ ਵੀ ਬਾਹਰ ਬਹੁਤ ਬੜਕਾ ਮਾਰਦੇ ਸੀ ਮਾਈਨਿੰਗ ਦੇ ਉੱਤੇ ਕਹਿੰਦੇ ਤੁਹਾਡੇ ਕਈ ਬੰਦੇ ਜਿਹੜੇ ਸਾਡੇ ਆਣ ਕੇ ਮਿੰਨਤਾਂ ਕਰਦੇ ਆ ਅਸੀਂ ਕਹਿੰਦੇ ਆ ਯਾਰ ਇਹਨਾਂ ਤੇ ਪਰਚਾ ਕਿਉਂ ਨਾ ਦਰਜ ਕਰੋ ਤੁਹਾਨੂੰ ਕੋਈ ਰੋਕਦਾ 3 ਸਾਲ ਹੋ ਗਏ ਤੁਸੀਂ ਪਹਿਲਾਂ ਪਹਿਲਾਂ ਤੇ ਇਹ ਗੱਲਾਂ ਮੰਨਜੀ ਜਰੂਰ ਕਹਿੰਦੇ ਹੁੰਦੇ ਸੀਗੇ ਵੀ ਸਾਨੂੰ ਦੇ ਕੇ ਦੇਖੋ ਸਾਨੂੰ ਦੇ ਕੇ ਦੇਖੋ ਹੁਣ ਤਾਂ 3 ਸਾਲ ਹੋ ਗਏ ਮੈਂ ਤਾਂ ਮਾਈਨਿੰਗ ਲਈ ਮੈਂ ਤਾਂ ਤੁਹਾਡੇ ਚੀਫ ਮਿਨਿਸਟਰ ਸਾਹਿਬ ਨੂੰ ਕਿਹਾ ਆਜੋ ਇਕੱਠੇ ਹੋ ਕੇ ਚੱਲਦੇ ਆ ਆਜੋ ਮੈਂ ਤੁਹਾਨੂੰ ਦਿਖਾਉਣਾ ਅੱਜ ਆਪਾਂ ਸਾਰੇ ਉੱਥੇ ਖੜੇ ਆ ਪੁਲਿਸ ਸਟੇਟ ਬਣਾ ਕੇ ਡੈਮੋਕਰੇਸੀ ਚੱਲਣੀ ਨਹੀਂ ਐ ਇਹ ਤੁਹਾਨੂੰ ਗਲਤਫਹਿਮੀ ਆ ਇਹ ਪਹਿਲਾਂ ਸਾਡੇ ਵਾਲਿਆਂ ਨੂੰ ਵੀ ਗਲਤਫਹਿਮੀ ਸੀ ਅੱਜ ਹਾਲਾਤ ਇਹੋ ਜਿਹੇ ਹੋ ਗਏ ਕਿ ਪੁਲਿਸ ਕਿਸੇ ਦੇ ਕੰਟਰੋਲ 'ਚ ਨਹੀਂ ਐ ਤੁਹਾਡੇ ਕੰਟਰੋਲ 'ਚ ਵੀ ਨਹੀਂ ਹੈ ਅਸਲੀਅਤ ਇਹ ਹੈ ਔਰ ਇੱਕ ਸਪੀਕਰ ਸਾਹਿਬ ਮੈਂ ਬੇਨਤੀ ਕਰਨੀ ਚਾਹੁੰਦਾ ਕਿਉਂਕਿ ਸੀਐਮ ਸਾਹਿਬ ਕਈ ਵਾਰੀ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਜਾਂਦੇ ਆ ਕਿ ਅਸੀਂ ਮਮਤਾ ਬੈਨਰਜੀ ਨੂੰ ਵੀ ਸਿਕਿਉਰਿਟੀ ਦਿੱਤੀ ਸੀ ਤੇ ਉਹਨਾਂ ਨੇ ਪੈਸੇ ਜਮ੍ਹਾਂ ਕਰਾਏ ਸੀ। ਅਰਵਿੰਦ ਕੇਜਰੀਵਾਲ ਜੀ ਜਿਹੜੇ ਦਿੱਲੀ ਦੇ ਚੀਫ ਮਿਨਿਸਟਰ ਸੀਗੇ ਉਹ ਕਿਹਦੀ ਉਹ ਕਿਹਦੀ ਬਣਦੀ ਆ ਸਿਕਿਉਰਿਟੀ ਦੇਣੀ ਜਿਹੜਾ ਹੋਮ ਡਿਪਾਰਟਮੈਂਟ ਆ ਗਵਰਨਮੈਂਟ ਆਫ ਇੰਡੀਆ ਦਾ। ਆਪਾਂ ਕਿਹੜੇ ਸੰਦਰਭ ਦੇ ਵਿੱਚ ਉਹਨਾਂ ਨੂੰ ਜਿਹੜੀ ਆ ਪੰਜਾਬ ਪੁਲਿਸ ਦੀ ਸਿਕਿਉਰਿਟੀ ਦਿੱਤੀ ਆ ਔਰ ਕਿੰਨੇ ਪੈਸੇ ਆਪਾਂ ਜਮ੍ਹਾਂ ਕਰਵਾਏ ਆ? ਆਪਣੇ ਖਜ਼ਾਨੇ ਦੇ ਵਿੱਚ ਆਪਾਂ ਮਮਤਾ ਬੈਨਰਜੀ ਦੀ ਤੇ ਗੱਲ ਕਰਦੇ ਆਂ ਸੋ ਇਸ ਕਰਕੇ ਆਪਾਂ ਇੱਧਰ ਨੂੰ ਨਾ ਧੁਰਿਏ ਯਾਰ ਇਹ ਸਾਡੇ ਕਿਉਂਕਿ ਅਲਟੀਮੇਟਲੀ ਜੇ ਅਸੀਂ ਇਦਾਂ ਮਿਸਯੂਜ਼ ਕਰਨ ਲੱਗਾਂਗੇ ਸਦਾ ਪ੍ਰਗਟ ਸਿੰਘ ਜੀ ਥੈਂਕ ਯੂ ਹੁਣ ਮੈਂ ਇੱਕ ਮੈਂ ਮੈਂ ਇੱਕ ਇੱਕ ਗੱਲ ਆਪਣੀ ਠੀਕ ਹੈ ਤੁਹਾਡੀ ਗੱਲ ਆ ਗਈ ਨਾ ਬਸ ਹੁਣ ਹੋ ਗਿਆ ਜੀ ਹੁਣ ਅਗਲੇ ਨੂੰ ਵੀ ਕਰਨੀ ਹੈ ਮੈਂ ਮੈਂ ਇੱਕ ਇੱਕ ਆਪਣੇ ਵੱਲੋਂ ਬੇਨਤੀ ਕਰਨੀ ਚਾਹੁੰਦਾ